ਮੰਗਿਆ ਦੀ ਸਭ ਤੋਂ ਪਹਿਲੇ ਤਾਂ ਤਾਨਾਸ਼ਾਹੀ ਦੀ ਹਾਰ ਹੋਈ ਹੈ ਲੋਕਤੰਤਰ ਦੀ ਤੇ ਲੋਕਾਂ ਦੀ ਅੱਜ ਜਿੱਤ ਹੋਈ ਹੈ ਜਿਵੇਂ ਮੈਂ ਕਿਹਾ ਅੱਜ ਜਿਹੜੇ ਕੈਂਪ ਲੱਗ ਰਹੇ ਸੀਗੇ ਭਾਜਪਾ ਵੱਲੋਂ ਲਾਏ ਜਾ ਰਹੇ ਸੀਗੇ ਤੇ ਅੱਜ ਦੇ ਨਹੀਂ ਮੇਰੇ ਖਿਆਲ ਤਿੰਨ ਮਹੀਨਾ ਤੋਂ ਚੱਲ ਰਹੇ ਹੈ ਤੇ ਕੈਂਪ ਕਿਸ ਚੀਜ਼ ਦੇ ਸੀਗੇ ਕਿ ਭਾਰਤ ਸਰਕਾਰ ਦੀ ਜਿਹੜੀ ਨੀਤੀ ਹੈ ਕਿਸਾਨਾਂ ਵਾਸਤੇ ਆਮ ਮਜ਼ਦੂਰਾ ਵਾਸਤੇ કારીਗਰਾਂ ਵਾਸਤੇ ਆਮ ਜਨਤਾ ਵਾਸਤੇ ਜਿਹੜੀ ਭਾਰਤ ਸਰਕਾਰ ਦੀ ਸਕੂਲਾਂ ਅਸੀਂ ਲੋਕਾਂ ਤੱਕ ਲੈ ਕੇ ਜਾ ਰਹੇ ਸੀ ਜਿਹੜਾ ਜਿਹੜਾ ਕੋਈ ਉਹਦੇ ਤੋਂ ਵਾਂਝਾ ਰਹਿ ਗਿਆ ਸੀ ਉਹਦੇ ਅਸੀਂ ਫਾਰਮ ਭਰ ਰਹੇ ਸੀ ਬਕਾਇਦਾ ਵਿਦ ਪਰਮਿਸ਼ਨ ਹਰੇਕ ਕੰਪਿਊਟਰ ਦਾ ਸਾਡੇ ਕੋਲੇ ਕੋਡ ਸੀਗਾ ਤੇ ਦੇਖੋ ਬਕਲਾਟ ਆ ਸ਼ੁਰੂਆਤ ਕਿੱਥੋਂ ਹੋਈ ਹੈ ਕੁਝ ਦਿਨ ਪਹਿਲੇ ਤੁਸੀਂ ਧਿਆਨ ਹੋਣਾ ਸੋਦੀਆ ਸਾਹਿਬ ਇਹਨਾਂ ਦੇ ਦਿੱਲੀ ਤੋਂ ਜਿਹੜੇ ਦਿੱਲੀ ਵਾਲੇ ਆਏ ਹੋਏ ਆ ਦਿੱਲੀ ਵਾਲੇ ਮੈਂ ਤਾਂ ਲੁਟੇਰੇ ਹੀ ਕਵਾਂਗਾ ਤੇ ਉਹਨਾਂ ਨੇ ਇੱਕ ਬਿਆਨ ਦਿੱਤਾ ਸੀ ਬਾਈ ਹੁੱਕ ਔਰ ਬਾਈ ਕਰੁਪ ਕਿ ਅਸੀਂ ਜੇਤੂ ਹੋਣਾ ਹੈ ਤੇ ਉਹ ਅੱਜ ਥੱਲੇ ਦਿਖਣਾ ਸ਼ੁਰੂ ਹੋ ਗਿਆ ਅੱਜ ਪੂਰੇ ਪੰਜਾਬ 'ਚ ਬੀਜਪੀ ਦੇ ਕਾਰਜਕਰਤਾ ਬੀਜਪੀ ਦੇ ਲੀਡਰ ਸਹਿਬਾਨ ਆਗੂ ਸਹਿਬਾਨ ਉਹਨਾਂ ਨੂੰ ਕਿਵੇਂ ਪੋਰਸ ਫੜ ਕੇ ਲੈਣਗੇ ਤੇ ਭਗਵੰਤ ਮਾਨ ਜੀ ਤੋਂ ਪੰਜਾਬ ਪੋਰਸ ਤੋਂ ਕਿਉਂਕਿ ਉਹ ਹੋਮ ਮਿਨਿਸਟਰ ਵੀ ਹੈ ਕ੍ਰਾਈਮ ਕੰਟਰੋਲ ਨਹੀਂ ਹੋ ਰਿਹਾ ਮੈਂ ਜੇਵੋਰ ਦੀ ਗੱਲ ਕਰਾਂ ਅੱਜ ਵੀ ਦਿਨ ਦਿਹਾੜੇ ਜਿਹੜਾ ਸਾਡੇ ਬਰਮਾ ਹਤਿਆकांड ਐਸੀ ਅਜ ਤੱਕ ਉਹਦਾ ਕੋਈ ਦੋਸ਼ੀ ਨਹੀਂ ਫੜਾਇਆ ਕੁਝ ਦਿਨ ਪਹਿਲੇ ਜਿਹੜੀ ਵਿਰੋਧੀਆਂ ਅੱਜ ਵੀ ਸਰਿਆ ਵਿਰੋਧੀਆਂ ਚੱਲ ਰਹੀ ਹੈ ਨਸ਼ੇ ਤੋਂ ਰੋਜ਼ ਪੰਜਾਬ ਦਾ ਗੱਭਰੂ ਨੌਜਵਾਨ ਰੋਜ਼ ਨਸ਼ੇ ਤੋਂ ਹੈਵਨ ਫਾਜ਼ਿਲਕਾ ਦੇ ਵਿੱਚ ਲੁੱਟ ਖੋ ਉਹ ਵਹੀ ਚੱਲ ਰਿਹਾ ਹੈ ਪੰਜਾਬ ਪੁਲਿਸ ਕੀ ਕਰ ਰਹੀ ਹੈ ਕ੍ਰਾਈਮ ਕੰਟਰੋਲ ਵਾਸਤੇ ਤਾਂ ਬੰਦੇ ਹੈ ਨਹੀਂ ਕ੍ਰਾਈਮ ਕੰਟਰੋਲ ਵਾਸਤੇ ਤਾਂ ਪੁਲਿਸ ਹੈ ਨਹੀਂ ਵੀ ਆਮ ਭਾਜਪਾ ਦੇ ਵਰਕਰਾਂ ਨੂੰ ਫੜ ਲਓ ਇਹਦਾ ਭਕਲਾਟ ਕਿਉਂਕਿ ਜਵੇਦਰ ਸਾਹਿਬ ਨੇ ਵੀ ਗੱਲ ਕੀਤੀ ਅੱਜ ਦੇ ਦਿਨ ਪੰਜਾਬ ਦੇ ਵਿੱਚ ਪੰਜਾਬ ਦਾ ਜਿਹੜਾ ਕਿਸਾਨ ਹੈ ਉਹਨਾਂ ਨੇ ਵੇਖ ਲਿਆ ਵੀ ਉਹਨਾਂ ਦਾ ਅਸਲੀ ਹੰਦਰਤ ਕੌਣ ਹੈ ਕਿਉਂਕਿ ਮੋਤੀ ਸਾਹਿਬ ਨੇ ਜਿਹੜਾ ਸਟੈਂਡ ਲਿੱਤਾ ਕਿਸਾਨ ਦੇ ਇਤਿਹ ਦੇ ਆਪਣੇ ਅਮਰੀਕਾ ਨੇ ਬਥੇਰਾ ਜ਼ੋਰ ਲਾਇਆ ਪਰ ਉਹਨਾਂ ਨੇ ਕਿਹਾ ਵੀ ਨਹੀਂ ਭਾਰਤ ਦਾ ਕਿਸਾਨ ਪੰਜਾਬ ਦਾ ਕਿਸਾਨ ਉਹਦੇ ਲਈ ਅਸੀਂ ਬਿਲਕੁਲ ਨਹੀਂ ਝੁਕਾਂਗੇ ਉਹਦੀ ਅਸੀਂ ਫਰਸਟ ਆਪਣਾ ਭਾਰਤ ਦਾ ਕਿਸਾਨ ਪਹਿਲੇ ਹੈ ਉਹਨਾਂ ਨੇ ਸਟੈਂਡ ਲਿੱਤਾ ਕਿ ਲੋਕਾਂ ਨੇ ਸਾਰੀ ਚੀਜ਼ਾਂ ਵੇਚ ਤੇ ਲੋਕਾਂ ਦਾ ਜੀਜੇਪੀ ਨਾਲ ਜੁੜ ਰਹੇ ਪਿੰਡ ਪਿੰਡ ਜੁੜ ਰਹੇ ਉਹਦਾ ਨਤੀਜਾ ਹੈ ਆਮ ਆਦਮੀ ਪਾਰਟੀ ਬੁਖਲਾ ਕੇ ਬੰਦਲਾ ਕੇ ਅੱਜ ਉਹਨਾਂ ਨੇ ਪੂਰੇ ਪੰਜਾਬ ਦੇ ਵਿੱਚ ਜਿਹੜਾ ਇੱਕ ਸ਼ੀਟਾ ਤੁਹਾਡੇ ਸਾਹਮਣੇ ਆਇਆ ਇਹ ਹੈਰਾਨਗੀ ਦੀ ਗੱਲ ਹੈ ਸਾਡੇ ਵਰਕਰ ਕੀ ਰੇਸੇ ਧੀਰ ਦੀ ਫੋਨ ਪਰ ਰੇਸੇ ਉਹਨੂੰ ਭਾਰਤ ਸਰਕਾਰ ਦੀ ਨੀਤੀਆਂ ਦਾ ਫਾਇਦਾ ਲੈ ਸੀ ਕਿਸਾਨ ਨੂੰ ਉਹਦਾ ਸਕੀਮਾ ਦਾ ਫਾਇਦਾ ਕਿਵੇਂ ਉਠਾਣਾ ਹੈ ਸੋਲਰ ਦੀ ਕੋਈ ਸਬਸਿਡੀ ਲੈਣੇ ਉਹਦਾ ਫਾਰਮ ਕਰਨਾ ਉਹ ਦੱਸ ਰਿਹਾ ਸੀ ਉਹਦੇ ਤੋਂ ਤਕਲੀਫ ਕਿਉਂ ਆ ਰਹੀ ਆਮ ਆਦਮੀ ਪਾਰਟੀ ਨੂੰ ਕਿਸ ਗੱਲ ਦੀ ਤਕਲੀਫ ਹੈ ਅੱਜ ਉਹਨਾਂ ਦਾ ਜਿਹੜਾ ਜਿਹੜਾ ਦੋਗਲਾ ਪਨ ਆਮ ਆਦਮੀ ਪਾਰਟੀ ਦਾ ਪੰਜਾਬ ਦੇ ਲੋਕਾਂ ਨੇ ਵੇਖ ਲਿਆ ਹੈ ਕੰਰਵਤ ਮਾਨ ਸਾਹਿਬ ਕੋਲੇ ਤਾਂ ਚਲੋ ਉਹਨਾਂ ਕੋਲੇ ਤਾਂ ਵਿਚਾਰੇ ਕੋਲੇ ਕੋਈ ਕੰਟਰੋਲ ਹੈ ਨਹੀਂ ਆਹ ਤਾਂ ਮਗਰੋਂ ਫਿਰ ਚੱਲਦੇ ਆ ਆ ਸਰ ਹੁਣ ਹੁਣ ਕੱਲ ਅਰੈਸਟ ਕਿੰਨੇ ਕਿੰਨਾਂ ਨੂੰ ਕੀਤਾ ਗਿਆ ਅੱਜ ਤਾਂ ਜਿਹੜੀ ਮੇਰੀ ਨੌਲੇਜ ਹੈ ਸਾਡੇ ਜਿਹੜੇ ਸਾਫ ਕਾ ਐਮ ਐਲ ਏ ਸਾਹਿਬ ਹੈ ਸੁਰੀ ਜਾਨੀ ਜੀ ਨੂੰ ਉਹਨਾਂ ਦਾ ਵੀ ਕੈਂਪ ਚੱਲ ਰਿਹਾ ਸੀ ਸਾਡੇ ਪ੍ਰਧਾਨ ਜ਼ਿਲ੍ਹਾ ਪ੍ਰਧਾਨ ਕਾਕਾ ਕੰਬੋਜ ਜੀ ਉਹਨਾਂ ਨੂੰ ਉੱਤੇ ਰਾਏਪੋਰਾ ਤੋਂ ਵੰਦਨਾ ਸੰਗਵਾਲ ਜੀ ਤੇ ਹੋਰ ਕਈ ਸਾਡੇ ਵਰਕਰ ਸਹਿਬਾਨ ਨੂੰ ਅਰੈਸਟ ਕੀਤਾ ਤੇ ਉਹਨਾਂ ਐਸ ਐਸ ਪੀ ਸਾਹਿਬ ਨੇ ਸਾਡੇ ਕੰਪਿਊਟਰਸ ਉਹਨਾਂ ਨੇ ਜਿਹੜੇ ਫੜ ਲਏ ਸੀ ਵਿਦ ਪਰਮਿਸ਼ਨ ਅਗੇਨ ਕਿਉਂਕਿ ਪਹਿਲੇ ਉਹਨਾਂ ਨੇ ਬਹਾਨਾ ਕੀ ਬਣਾਇਆ ਸੀ ਕਿ ਕੋਈ ਡੇਟਾ ਠਹਿਰ ਗਿਆ ਕੋਈ ਉਹਨਾਂ ਨੇ ਇਸ ਤਰ੍ਹਾਂ ਦੀ ਗੱਲ ਕੀਤੀ ਸੀ ਪਰ ਬਾਅਦ ਵਿੱਚ ਪਰਮਿਸ਼ਨ ਨਾਲ ਕੰਮ ਚੱਲ ਰਿਹਾ ਸੀ ਤੋ ਉਹਨਾਂ ਨੇ ਸਾਨੂੰ ਆਦੇਸ਼ ਦਿੱਤੇ ਹੈ ਕਿ ਜਿਸ ਨੂੰ ਉਹਨਾਂ ਨੂੰ ਸਾਡੇ ਜਿਹੜੇ ਵਰਕਰ ਆ ਉਹਨਾਂ ਨੂੰ ਨਾਲ ਲੈ ਕੇ ਜਾਵਾਂਗੇ ਤੇ ਬਾਕੀ ਅਸੀਂ ਜਿਹੜੇ ਸਾਡੀ ਸੀਨੀਅਰ ਲੀਡਰਸ਼ਿਪ ਦਾ ਜਕਰ ਸਾਹਿਬ ਦਾ ਅਸ਼ੋਕ ਸ਼ਰਮਾ ਦੀ ਜਿਹੜੇ ਵੀ ਸ਼ਾਮਲ ਹੋਏ ਜੋ ਵੀ ਹਨ ਡਾਇਰੈਕਸ਼ਨ ਦਿੱਤੇ ਨੇ ਲੇਕਿਨ ਆ ਕੰਮ ਰੁਕੂਗਾ ਨਹੀਂ ਕਿਉਂਕਿ ਲੋਕ ਹਿੱਕ ਦਾ ਕੰਮ ਅਸੀਂ ਕੋਈ ਕ੍ਰਾਈਮ ਨਹੀਂ ਕਰ ਰਹੇ ਅਸੀਂ ਕੋਈ ਗਲਤ ਕੰਮ ਨਹੀਂ ਕਰ ਰਹੇ ਅਸੀਂ ਭਾਰਤ ਸਰਕਾਰ ਦੀ ਨੀਤੀਆਂ ਘੜ ਘੜ ਲੈ ਕੇ ਜਾ ਰਹੇ ਹਾਂ ਉਹ ਕੰਮ ਅਸੀਂ ਔਰ ਮਜ਼ਬੂਤੀ ਨਾਲ ਕਰਾਂਗੇ ਤੇ ਰੋਕ ਸਕਦਾ ਹੈ ਰੋਕ ਲੈਂਡ ਦੇ ਉਹਨਾਂ ਨੇ ਕੋਈ ਔਰਡ ਪੋਲਸ ਭੇਜਣੀ ਹੈ ਕਿ ਜੋ ਵੀ ਐਫਆਈਆਰ ਤਾਂ ਨਹੀਂ ਦਰਜ ਕੀਤੀ ਹਾਲੇ ਹੁਣ ਤੱਕ ਕੋਈ ਐਫਆਈਆਰ ਦਰਜ ਕੀਤੀ ਨਹੀਂ ਦੀ ਬਾਕੀ ਮੈਨੂੰ ਪੰਜਾਬ ਸਰਕਾਰ ਤੇ ਮਾਨ ਸਰ ਤੇ ਭਰੋਸਾ ਹੈ ਨਹੀਂ ਸ਼ਾਮ ਨੂੰ ਵੇਖਾਂਗੇ ਜੇ ਕੋਈ ਉਹਨਾਂ ਨੇ ਕੀਤੀ ਹੈ ਬਣੀ ਹੋਏ এবੀਏ ਨਿਊ ਚੈਨਲ ਦੇਖਣ ਵਾਲੇ ਸਭੀ ਦਰਸ਼ਕੋ ਸੇ ਹਮ ਅਪੀਲ ਕਰਤੇ ਹੈ ਕਿ এবੀਏ ਨਿਊ ਚੈਨਲ ਪਰ ਐਸੀ ਲੇਟੈਸਟ ਖਬਰਾਂ ਦੇਖਣੇ ਲਈ ਹਮਾਰੇ ਚੈਨਲ ਕੋ ਸਬਸਕ੍ਰਾਈਬ ਕਰਨਾ ਨਾ ਭੁੱਲੇ ਜੈ ਹਿੰਦ ਜੈ ਬਾਦ